Haryana ਲੋਕ ਹਿੱਤ ਪਾਰਟੀ, ਜੋ ਕਿ ਗੋਪਾਲ ਕਾਂਡਾ ਦੀ ਨਵੀਂ ਬਣਾਈ ਪਾਰਟੀ ਹੈ, ਅੱਜ ਰੈਲੀ ਕੀਤੀ ਜਾ ਰਹੀ ਸੀ ਤੇ ਇਸ ਰੈਲੀ ਦੇ ਵਿੱਚ ਉਮੀਦ ਕੀਤੀ ਜਾ ਰਹੀ ਸੀ 2 ਲੱਖ ਦੇ ਕਰੀਬ ਲੋਕ ਪਹੁੰਚਣਗੇ, ਪਰ ਇਸ ਰੈਲੀ ਦੇ ਵਿੱਚ ਪਹੁੰਚੇ ਨੇ ਸਿਰਫ 30,000 ਦੇ ਕਰੀਬ ਲੋਕ। 300 ਏਕੜ ਦੇ ਵਿੱਚ ਇਹ ਰੈਲੀ ਕੀਤੀ ਜਾ ਰਹੀ ਸੀ। ਕਾਂਡਾ ਦੀ ਰੈਲੀ ਦੇ ਵਿੱਚ ਮਹਿਜ਼ 30,000 ਲੋਕ ਪਹੁੰਚੇ ਨੇ, ਜਦਕਿ ਉਮੀਦ ਸੀ 2 ਲੱਖ ਦੇ ਕਰੀਬ ਲੋਕਾਂ ਦੇ ਪਹੁੰਚਣ ਦੀ। 4 ਸਟੇਜਾਂ ਲਗਾਈਆਂ ਗਈਆਂ ਸੀ ਇਸ ਪੰਡਾਲ ਦੇ ਵਿੱਚ ਤੇ ਪੰਡਾਲ ਨੂੰ ਬਣਾਉਣ ਵਿੱਚ ਲੱਗਿਆ ਸੀ 45 ਦਿਨਾਂ ਦਾ ਸਮਾਂ, ਪਰ ਗੋਪਾਲ ਕਾਂਡਾ ਦੀ ਰੈਲੀ ਦੇ ਵਿੱਚ ਸਿਰਫ 30,000 ਲੋਕ ਹੀ ਪਹੁੰਚੇ ਨੇ। 2 ਲੱਖ ਲੋਕਾਂ ਦੇ ਪਹੁੰਚਣ ਦੀ ਸੰਭਾਵਨਾ ਜਤਾਈ ਜਾ ਰਹੀ ਸੀ। 45 ਦਿਨਾਂ ਦੇ ਵਿੱਚ ਟੈਂਟ ਤਿਆਰ ਕੀਤਾ ਗਿਆ ਸੀ, 4 ਸਟੇਜਾਂ ਲਗਾਈਆਂ ਗਈਆਂ ਸੀ। Jind ਦੇ ਵਿੱਚ ਹੋ ਰਹੀ ਹੈ ਗੋਪਾਲ ਕਾਂਡਾ ਦੀ ਰੈਲੀ। ਗੋਪਾਲ ਕਾਂਡਾ ਇਸ ਰੈਲੀ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਨਾਮ ਦਾ ਐਲਾਨ ਵੀ ਕਰ ਸਕਦੇ ਨੇ। 90 ਸੀਟਾਂ ਤੋਂ ਆਪਣੇ ਉਮੀਦਵਾਰ ਖੜੇ ਕਰਨੇ ਨੇ ਗੋਪਾਲ ਕਾਂਡਾ ਨੇ। ਪਹਿਲਾਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਬਾਰੇ ਸਮਰਥਨ ਕੀਤਾ ਸੀ ਗੋਪਾਲ ਕਾਂਡਾ ਨੇ, ਪਰ ਬਾਅਦ ਵਿੱਚ ਗੋਪਾਲ ਕਾਂਡਾ ਨੇ ਕਾਂਗਰਸ ਦਾ ਸਾਥ ਛੱਡਿਆ ਤੇ ਆਪਣੀ ਪਾਰਟੀ ਬਣਾਈ Haryana ਲੋਕ ਹਿੱਤ ਪਾਰਟੀ ਅਤੇ Haryana ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ Jind ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ। ਉਮੀਦ ਜਤਾਈ ਜਾ ਰਹੀ ਸੀ ਕਿ 2 ਲੱਖ ਲੋਕ ਪਹੁੰਚਣਗੇ, ਇਸੇ ਲਈ ਇੰਨੇ ਵੱਡੇ ਪੱਧਰ ਦੇ ਇੰਤਜ਼ਾਮ ਕੀਤੇ ਗਏ ਸੀ। 2 ਲੱਖ ਲੋਕਾਂ ਦੇ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਸੀ ਇਸ ਰੈਲੀ ਦੇ ਵਿੱਚ ਤੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਸੀ ਕਿ Haryana ਦੇ ਵਿੱਚ ਹੋਣ ਵਾਲੀ ਸਭ ਤੋਂ ਵੱਡੀ ਅਤੇ ਹਾਈਟੈਕ ਰੈਲੀ ਇਹ ਹੋਏਗੀ, ਪਰ ਇਸ ਰੈਲੀ ਦੇ ਵਿੱਚ 30,000 ਲੋਕ ਹੀ ਪਹੁੰਚੇ ਨੇ। ਗੋਪਾਲ ਕਾਂਡਾ ਨੂੰ ਉਮੀਦ ਸੀ 2 ਲੱਖ ਲੋਕਾਂ ਦੇ ਪਹੁੰਚਣ ਦੀ।